ਨਾਲ ਦੁਨੀਆ ਦੇ ਮਹਾਨ ਸਿੰਗਰ ਲਵਪ੍ਰੀਤ ਭੁੱਲਰ ਪ੍ਰੋਗਰਾਮ ਲਈ ਜਾਂਦੇ ਹੋਏ। ਅੱਜ ਸਾਡਾ ਖੰਨੇ ਪ੍ਰੋਗਰਾਮ ਹੈ। ਸਾਡੇ ਨਾਲ ਗੁਰਪ੍ਰੀਤ ਸੰਧੂ, ਮੈਨੇਜਰ ਲਵਪ੍ਰੀਤ ਭੁੱਲਰ।
ਸਤਿ ਸ੍ਰੀ ਅਕਾਲ।
ਇਹ ਮਾੜਾ ਦੱਸੋਗੇ ਇਹ ਕੀ ਸ਼ਡਿਊਲ ਇਹਨਾਂ ਦਾ?
ਇਹਨਾਂ ਦੇ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸੰਧੂ। ਮੈਂ ਅੱਜ ਕੱਲ੍ਹ ਲਵਪ੍ਰੀਤ ਭੁੱਲਰ ਸਾਹਿਬ ਦੇ ਪ੍ਰੋਗਰਾਮ ਬੁੱਕ ਕਰਦਾ।
ਠੀਕ ਹੈ ਜੀ।
ਇਹਨਾਂ ਦਾ ਬਹੁਤ ਸ਼ਡਿਊਲ ਬਿਜ਼ੀ ਰਹਿੰਦੇ ਨੇ। ਹੁਣ ਅਗਲੇ 2-3 ਮਹੀਨੇ ਜਿਹੜੇ ਨੇ, ਦਸੰਬਰ ਤੋਂ, ਜਨਵਰੀ ਤੋਂ ਸਟਾਰਟ ਹੋ ਜਾਣਾ ਹੈ ਤੇ ਫਰਵਰੀ ਦੀ 28 ਤੱਕ ਲਗਭਗ ਸਾਡੇ ਕੋਲ 72 ਪ੍ਰੋਗਰਾਮ ਆ।
ਅੱਛਾ, ਕੋਈ ਇਹਨਾਂ ਵਿੱਚ ਬਾਹਰ ਦਾ ਟੂਰ ਵੀ ਹੈਗਾ?
ਤਿੰਨ ਅਮਰੀਕਾ ਦੇ ਨੇ।
ਠੀਕ ਹੈ ਜੀ।
ਦੋ ਕੈਨੇਡਾ ਦੇ ਨੇ।
ਠੀਕ ਹੈ ਜੀ।
ਚਾਰ ਇੰਗਲੈਂਡ ਦੇ ਨੇ।
ਠੀਕ ਹੈ ਜੀ।
ਤੇ ਇੱਕ ਦੁਬਈ ਦਾ ਹੈ, ਇੱਕ ਹਾਂਗਕਾਂਗ ਦਾ ਹੈ। ਇਦਾਂ ਕਰਕੇ ਸਾਡੇ ਆਹ ਟੂਰ ਨੇ। ਬਾਕੀ ਭੁੱਲਰ ਸਾਹਿਬ ਦੀ ਡਾਇਰੀ ਤੇ ਨੋਟ ਨੇ।
ਠੀਕ, ਇਹਨਾਂ ਦੀ ਕੋਈ ਨਵੀਂ EP ਆ ਰਹੀ ਹੈ?
ਇਹਨਾਂ ਦੀਆਂ ਅਨੇਕ EP ਆ ਰਹੀਆਂ ਨੇ, ਕੋਈ ਨਵੀਂ ਇੱਕ ਨਹੀਂ, ਅਨੇਕਾਂ ਆ ਰਹੀਆਂ ਨੇ।
ਠੀਕ ਹੈ।
ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਠੀਕ, ਕੋਈ ਨਵਾਂ ਗਾਣਾ ਵੀ ਆ ਰਿਹਾ ਹੁਣ?
ਨਵੇਂ ਗਾਣਿਆਂ ਦੀ ਤਾਂ ਬੁਛਾਰ ਹੋ ਜਾਏਗੀ।
ਠੀਕ ਹੈ।
ਜੇ ਸਾਉਣ 'ਚ ਮੀਂਹ ਨਹੀਂ ਬਰਸਦਾ।
ਇਹ ਮੈਨੂੰ ਪਤਾ ਲੱਗਾ ਵੀ ਇਹ ਮਤਲਬ ਇਹ ਸੇਵਾ ਵੀ ਬਹੁਤ ਕਰਦੇ ਨੇ, ਇਕੱਲਾ ਇਹ ਨਹੀਂ ਵੀ ਪ੍ਰੋਗਰਾਮਾਂ ਤੇ ਰਹਿੰਦੇ ਨੇ, ਇਹ ਪ੍ਰਮਾਤਮਾ ਨਾਲ ਵੀ ਬੜੇ ਜੁੜੇ ਹੋਏ ਨੇ ਤੇ ਗਰੀਬਾਂ ਦੀ ਬਹੁਤ ਮਦਦ ਕਰਦੇ ਨੇ। ਜਿਵੇਂ ਇਹਨਾਂ ਦਾ ਇੱਕ ਚੈਰਿਟੀ ਵੀ ਬਣੀ ਹੋਈ ਹੈ, ਇਹ ਕੀ ਇਹ ਸੱਚੀ ਗੱਲ ਹੈ?
ਹਾਂਜੀ, ਇਹਨਾਂ ਦੀਆਂ ਇੱਕ ਨਹੀਂ, ਦੋ ਤਿੰਨ ਚੈਰਿਟੀ ਨੇ।
ਅੱਛਾ, ਅੱਛਾ।
ਤੇ ਬਹੁਤ ਵੱਡੇ ਪੱਧਰ ਤੇ ਇਹ ਦਾਨ ਕਰਦੇ ਨੇ ਔਰ ਕਾਫੀ ਦਾਨ ਕਰਦੇ ਨੇ, ਪੈਸਾ ਹੀ ਵਾਧੂ ਹੈ।
ਇਹ ਪਿੱਛੇ ਜਿਹੇ ਇਹਨਾਂ ਦੀ ਗੱਲ ਸੁਣੀ ਸੀਗੀ ਵੀ ਮਤਲਬ ਵੀ ਇਹਨਾਂ ਨੇ ਕੋਈ, ਇਹ ਨੰਗੇ ਪੈਰੀਂ ਇਹ ਜਾਂਦੇ ਨੇ ਗੁਰਦੁਆਰੇ, ਇਹ ਇੱਕ ਸੱਚੀ ਗੱਲ ਹੈ?
ਹਾਂਜੀ, ਇਹ ਸੱਚੀ ਗੱਲ ਵੀ ਇਹ ਨੰਗੇ ਪੈਰੀਂ ਵੀ ਜਾਂਦੇ ਨੇ।
ਠੀਕ, ਠੀਕ ਹੈ।
ਮੱਥਾ ਟੇਕਣ।
ਭੁੱਲਰ ਸਾਹਿਬ, ਇੱਕ ਵਾਰੀ ਸਤਿ ਸ੍ਰੀ ਅਕਾਲ ਬੁਲਾ ਦਿਓ ਦਰਸ਼ਕਾਂ ਨੂੰ, ਇੱਧਰ ਮੂੰਹ ਕਰਕੇ, ਇੱਧਰ ਹੱਥ ਖੜ੍ਹਾ ਕਰ ਦਿਓ। ਹਾਂ ਜੀ, ਠੀਕ ਹੈ, ਸਤਿ ਸ੍ਰੀ ਅਕਾਲ। ਓਕੇ ਜੀ, ਤੁਹਾਨੂੰ ਫੇਰ ਮਿਲਾਂਗੇ ਅਗਲੇ ਪ੍ਰੋਗਰਾਮ ਤੇ। ਹੁਣ ਅਸੀਂ ਪਹੁੰਚਣ ਵਾਲੇ ਹਾਂ ਖੰਨੇ ਤੇ ਜਲਦੀ ਮਿਲਾਂਗੇ ਅਗਲੇ ਪ੍ਰੋਗਰਾਮ ਤੇ।